ਪਟੇਲ ਕਾਲਜ ਮੈਨੇਜਮੈਂਟ ਸੋਸਾਇਟੀ ਦੀਆਂ ਪੰਜ ਪੋਸਟਾਂ ਨੂੰ ਲੈ ਕੇ ਉਮੀਦਵਾਰਾਂ ਵੱਲੋਂ ਕਾਗਜ਼ ਭਰੇ ਗਏ ਨੇ। ਪਟੇਲ ਕਾਲਜ ਮੈਨੇਜਮੈਂਟ ਪ੍ਰਧਾਨਗੀ ਲਈ ਦੇਵਕੀ ਨੰਦਨ ਤੇ ਰਾਕੇਸ਼ ਕੁਮਾਰ ਰਿੰਕੂ ਕੁਕਰੇਜ ਆਹਮੋ ਸਾਹਮਣੇ। ਹਰਪ੍ਰੀਤ ਸਿੰਘ ਦੁਆ ਦੇ ਸਾਹਮਣੇ ਉਮੀਦਵਾਰ ਨਾ ਹੋਣ ਕਾਰਨ ਉਹ ਬਿਨਾਂ ਚੋਣਾਂ ਪਟੇਲ ਕਾਲਜ ਦੇ ਉਪ ਪ੍ਰਧਾਨ ਬਣੇ ਨੇ। ਇਸ ਦੇ ਨਾਲ ਹੀ ਚੋਣ ਅਧਿਕਾਰੀ ਵਿਜੇ ਗੁਪਤਾ ਜੀ ਦੇ ਮੁਤਾਬਿਕ ਚੋਣਾਂ 30 ਮਾਰਚ ਨੂੰ ਕਰਵਾਈਆਂ ਜਾਣਗੀਆਂ।
ਅੱਜ ਜਿਹੜੇ ਕਾਲਜ ਦੀ
ਕੀ ਕਹਿਣਾ ਚਾਹੋਗੇ ਮੋਨੂ ਜੀ, ਅੱਜ ਤੁਸੀਂ ਵਾਈਸ ਪ੍ਰੈਜ਼ੀਡੈਂਟ ਦੇ ਚੁਣਾਵ ਜਿਹੜੇ ਹੈ ਉਹ ਨਿਰਵਿਰੋਧ ਜਿੱਤ ਚੁੱਕੇ ਹੋ, ਬਿਨਾਂ ਮੁਕਾਬਲੇ?
ਮੈਂ ਸਾਰੇ ਮੈਂਬਰ ਸਾਹਿਬਾਨ ਦਾ, ਸਾਰਿਆਂ ਦਾ ਧੰਨਵਾਦੀ ਹਾਂ ਜਿਨ੍ਹਾਂ ਨੇ ਮੇਰੇ 'ਚ ਫੇਥ ਰੱਖਿਆ ਤੇ ਅਨਅਪੋਜ਼ਡ ਕਰਾਇਆ। Thank you so much for
ਆਪਾਂ ਪਟੇਲ ਕਾਲਜ ਦੇ ਵਿੱਚ ਵਾਈਸ ਪ੍ਰੈਜ਼ੀਡੈਂਟ ਦੇ ਕਾਗਜ਼ ਭਰੇ ਸੀ, ਕੀ ਸੋਚ ਕੇ ਭਰੇ ਸੀ? ਆਉਣ ਵਾਲੇ ਦਿਨਾਂ ਦੇ ਵਿੱਚ ਕਿਹੋ ਜਿਹੀ ਨੁਹਾਰ ਬਦਲਣ ਜਾ ਰਹੇ ਹੋ ਕਾਲਜ ਦੀ?
ਆਪਣੀ ਤਾਂ ਇੱਕੋ ਹੀ ਕੋਸ਼ਿਸ਼ ਹੈ ਵੀਰ ਕਿ ਕੋਈ ਵੀ ਸੰਸਥਾ ਅੱਛੇ ਤਰੀਕੇ ਨਾਲ ਰਨ ਹੋਵੇ, ਫੇਅਰ ਐਂਡ ਸਕੁਏਅਰ। ਇਹੀ ਕੋਸ਼ਿਸ਼ ਰਹੇਗੀ ਕਿ ਟਰਾਂਸਪੇਰੈਂਸੀ ਨਾਲ ਫੇਅਰ ਐਂਡ ਸਕੁਏਅਰ ਰਨ ਹੋਵੇ।
ਠੀਕ ਹੈ।
Thank you.
Nomination farm ਭਰੇ ਗਏ, ਜਾਣਕਾਰੀ ਦਿਓ ਸਰ, ਕਿੰਨੇ ਕਿੰਨੇ ਭਰੇ ਔਰ ਕਦੋਂ ਤੱਕ ਦਾ ਟਾਈਮ ਸੀ?
ਦੇਖੋ ਜੀ, ਅੱਜ ਟੋਟਲ ਸਾਡੇ ਕੋਲ ਨੌ ਫਾਰਮ ਆਏ ਆ ਜੀ, ਸਾਡੀਆਂ ਪੰਜ ਪੋਸਟਾਂ ਹੈ ਜੀ।
ਜੀ।
ਪ੍ਰੈਜ਼ੀਡੈਂਟ ਵਾਸਤੇ ਦੋ ਕੈਂਡੀਡੇਟ ਹੈਗੇ ਆ।
ਜੀ, ਕੌਣ ਕੌਣ ਹੈ ਜੀ?
ਤਾਂ ਦੇਵਕੀ ਨੰਦਨ।
ਜੀ।
ਦੂਜੇ ਹੈਗੇ ਜੀ ਰਕੇਸ਼ ਕੁਮਾਰ।
ਠੀਕ ਹੈ ਜੀ।
ਇਹ ਦੋ ਪ੍ਰੈਜ਼ੀਡੈਂਟ ਵਾਸਤੇ ਆਏ ਜੀ।
ਜੀ।
ਔਰ ਵਾਈਸ ਪ੍ਰੈਜ਼ੀਡੈਂਟ ਵਾਸਤੇ ਇੱਕੋ ਹੀ ਫਾਰਮ ਆਇਆ ਜੀ, ਹਰਪ੍ਰੀਤ ਸਿੰਘ।
ਦੂਆ?
ਲਿਖਿਆ ਨਹੀਂ ਜੀ।
ਨਹੀਂ ਲਿਖਿਆ ਜੀ। ਠੀਕ ਹੈ ਜੀ।
ਜਨਰਲ ਸੈਕਟਰੀ ਵਾਸਤੇ ਅਮਨਜੋਤ ਸਿੰਘ ਇੱਕ ਕੈਂਡੀਡੇਟ ਹੈ ਤੇ ਦੂਜਾ ਹੈ ਮਿਸਟਰ ਕਮਲ ਟੰਡਨ। ਦੋ ਕੈਂਡੀਡੇਟ ਹੋ ਗਏ ਜੀ ਜਨਰਲ ਸੈਕਟਰੀ ਵਾਸਤੇ। ਔਰ ਇਹ ਹੈਗਾ ਜੀ ਫਾਈਨਾਂਸ ਸੈਕਟਰੀ ਵਾਸਤੇ, ਇਸ ਵਾਸਤੇ ਵੀ ਦੋ ਕੈਂਡੀਡੇਟ ਹੈ, ਇੱਕ ਰਿਤੇਸ਼ ਬਾਂਸਲ ਔਰ ਦੂਜੇ ਹੈਗੇ ਮਿਸਟਰ ਅਭਿਨਵ ਓਬਰਾਏ। ਤੇ ਸੈਕਟਰੀ ਵਾਸਤੇ ਵੀ ਦੋ ਕੈਂਡੀਡੇਟ ਹੈ ਜੀ, ਮਿਸਟਰ ਵਿਜੇ ਆਰਿਆ ਔਰ ਮਿਸਟਰ ਚਿਰਾਗ ਕਲਰਾ। ਇਹ ਹੈਗੇ ਜੀ।
ਜਿਹੜੇ ਕਿਉਂਕਿ ਇੱਕ ਕੈਂਡੀਡੇਟ ਆਇਆ ਜੀ ਹਰਮਨਪ੍ਰੀਤ ਸਿੰਘ ਉਪ ਪ੍ਰਧਾਨ ਵਾਸਤੇ, ਇਹਨੂੰ ਕੀ ਤੁਸੀਂ ਡਿਕਲੇਅਰ ਕਰਦੇ ਹੋ ਤੇ ਵਿਜੇ?
ਹਾਂਜੀ, ਹਾਂਜੀ, ਇਹ ਡਿਕਲੇਅਰ ਕਰ ਰਹੇ ਜੀ ਅਸੀਂ, ਕਿਉਂਕਿ ਇਹਦਾ ਫਾਰਮ ਠੀਕ ਹੈ, ਫਾਰਮ ਗਲਤੀ ਨਹੀਂ ਹੈ ਕੋਈ, ਇਸ ਕਰਕੇ।
ਕਿਸੇ ਹੋਰ ਫਾਰਮ 'ਚ ਤਾਂ ਨਹੀਂ ਕੋਈ ਤਰੁੱਟੀ ਪਾਈ ਗਈ?
ਉਹ ਅਸੀਂ ਬਾਅਦ ਚ ਦੱਸਾਂਗੇ ਜੀ। ਆਪਣਾ ਪਰਸੋਂ ਨੂੰ ਹੈ ਸਾਡੀ ਸਕਰੂਟਨੀ।
ਇਲੈਕਸ਼ਨ ਦਾ ਟਾਈਮ ਕਦੋਂ?
ਇਲੈਕਸ਼ਨ ਦਾ ਅਗਰ ਜ਼ਰੂਰਤ ਪਏਗੀ ਤਾਂ 30 ਤਰੀਕ ਨੂੰ।
ਓਕੇ ਜੀ।
ਅੱਜ ਦੇ ਦਿਨ ਵਾਈਸ ਪ੍ਰਧਾਨ ਜਿਹੜਾ ਹੈਗਾ ਜੀ, ਉਹਨਾਂ ਨੂੰ ਡਿਕਲੇਅਰ ਕਰਤਾ ਗਿਆ ਜੀ?
ਹਾਂਜੀ, ਹਾਂਜੀ, ਹਰਪ੍ਰੀਤ ਦਾ ਡਿਕਲੇਅਰ ਹੈ, ਹਰਪ੍ਰੀਤ ਸਿੰਘ ਡਿਕਲੇਅਰ ਹੈ ਜੀ ਆਪਣੇ।
ਅੱਜ ਹੋਰ ਆਈ ਨਹੀਂ ਨਾ।
ਇਹਨਾਂ ਦਾ ਜੀ ਮਤਲਬ ਇਹ ਹੈ ਵੀ ਅਸੀਂ ਸਕਰੂਟਨੀ ਮਤਲਬ ਅਸੀਂ ਨਾਲ ਹੀ ਕਰ ਲੈਂਦੇ, ਇੱਕ ਕੈਂਡੀਡੇਟ ਹੈ, ਫਿਰ ਕਿਉਂ ਆਪਾਂ ਲਟਕਾਣਾ ਹੈ ਜੀ।
ਠੀਕ ਹੈ ਜੀ, thank you.